ਲਓ ਜੀ, ਅਸੀਂ ਕਰਾ ਲਿਆ ਵਿਆਹ। ਆ ਜਾ ਅਮਰੂ।
ਆ ਗਿਆ ਮੁੱਕੋ, ਮੈਂ ਸਾਂਭ।
ਆ ਹੈਗੇ ਨੇ ਕੋਰਟ ਮੈਰਿਜ ਦੇ ਕਾਗਜ਼।
ਸਿੱਧੇ ਨਾ ਕਰ, ਪਤਾ ਲੱਗ ਜੂ ਅੰਬੈਸੀ ਵਾਲੇ ਨੇ।
ਆ ਕੋਰਟ ਮੈਰਿਜ ਦੇ ਕਾਗਜ਼ ਤੇ ਅਮਰੂ, ਹੁਣ ਤਾਂ ਖੁਸ਼ ਹੈ?
ਬੱਕਰੇ ਬੁਲਾ ਲਾਂਗੇ। ਹਾਂ ਮੁੱਕੋ।
ਅਮਰੂ,
ਬੱਲੇ ਸੋਹਣੇ।
ਵਿਆਹ ਕੰਮ ਤਾਂ ਤੂੰ ਹੱਥ ਨੇ ਵੀ ਕਰ ਸਕਦਾ, ਇੱਥੇ ਆ ਮੜ ਜਾ। ਔਰ ਇਹ ਪਾਪਾ, ਮੈਂ ਕੀ ਕਰਾਂ, ਡਿਊਟੀ ਇਹੋ ਜਿਹੀ ਆ, ਮੈਨੂੰ ਤਾਂ ਛੁੱਟੀ ਨਹੀਂ ਮਿਲਦੀ। ਸਾਰੇ ਪੇਸ਼ੈਂਟ ਮੈਨੂੰ ਇਕੱਲੇ ਨੂੰ ਸੰਭਾਲਣੇ ਪੈਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਵਲੌਗ ਅਮਰੂ ਤੇ ਮੁੱਕੋ ਦੀ ਫਿਲਮ ਦਾ। ਹਰਾਮੀ ਫਿਲਮ ਦਾ ਸ਼ੂਟ ਸਟਾਰਟ ਕਰਨ ਲੱਗੇ ਆ ਤੇ ਅੱਜ ਸਾਡੇ ਨਾਲ ਨਵੇਂ ਆਰਟਿਸਟ ਵੀ ਪਹੁੰਚੇ ਹੋਏ ਨੇ, ਇਹਨਾਂ ਨੂੰ ਵੀ ਮਿਲੋ।
ਹਾਂ, ਨਵੇੜ ਲਾਂਗੇ।
ਤੁਸੀਂ ਦੇਖ ਰਹੇ ਹੋ ਸਾਡੀ ਫਿਲਮ ਤੇ ਅੱਜ ਦੀ film very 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 special ਹੈ। ਉਹ ਤੁਸੀਂ ਐਪੀਸੋਡ ਦੇ ਵਿੱਚ ਦੇਖਿਓ। ਵਿੱਚ ਨੂੰ ਥੋੜਾ ਜਿਹਾ ਦੱਸ ਵੀ ਦਊਂਗੀ, ਕਿਉਂਕਿ ਅੱਜ ਦੱਸਦਾ ਅਮਰੂ? ਅੱਜ
ਨਹੀਂ, ਬਾਅਦ ਚ ਦੇਖ ਕੇ ਹੀ ਪਤਾ ਲੱਗ ਜੂ।
ਹੈ, ਦੱਸਦਾ?
ਨਹੀਂ ਦੱਸਣਾ।
ਦੱਸ ਦੇਣ ਦੇ। ਅੱਜ ਮੈਂ ਤੇ ਅਮਰੂ ਵਿਆਹ ਕਰਾਉਣ ਲੱਗੇ ਆ।
ਬਸ ਇੰਨਾ ਕੁ ਦੱਸ ਦੋ।
ਹੈ, ਅੱਜ ਸਾਡਾ ਵਿਆਹ ਹੋਊਗਾ ਤੇ ਇਹ ਮੇਰੇ ਡੈਡੀ ਨੇ ਫਿਲਮ ਦੇ ਵਿੱਚ।
ਤੇ ਪਰ ਇਹ ਮੇਰਾ ਮਨ ਤੋੜਨਗੇ ਕਿਉਂਕਿ ਮੇਰੀ ਇਜਾਜ਼ਤ ਤੋਂ ਬਿਨਾਂ ਮੈਰਿਜ ਕਰਾ ਰਹੇ ਨੇ।
ਮੈਂ ਇਹਨਾਂ ਦੀ ਇਜਾਜ਼ਤ ਤੋਂ ਬਿਨਾ ਵਿਆਹ ਕਰਾਉਂਗੀ, ਪਰ ਮੈਂ ਇੱਥੇ ਗਲਤ ਨਹੀਂ ਹੈਗੀ ਜੇ ਮੈਂ ਵਿਆਹ ਕਰਾ ਰਹੀ ਹਾਂ, ਕਿਉਂਕਿ ਕਈ ਬੱਚੇ ਹੁੰਦੇ ਨੇ ਹਨਾ, ਜਿਹੜੇ ਮਾਪਿਓ ਦੇ ਖਿਲਾਫ ਜਾ ਕੇ ਵਿਆਹ ਕਰਾਉਂਦੇ ਨੇ, ਉਹ ਕਿਤੇ ਨਾ ਕਿਤੇ ਕੋਈ ਹੁੰਦੀ ਆ ਗਲਤ। ਪਰ ਮੈਂ ਤਾਂ ਇਹਦੀ ਲਾਈਫ ਬਚਾਉਣ ਲਈ ਵਿਆਹ ਕਰਾਉਂਗੀ, ਇਸ ਕਰਕੇ ਮੈਂ ਇੱਥੇ ਗਲਤ ਵੀ ਨਹੀਂ ਹੈਗੀ। ਤੇ ਅਮਰੂ, ਤੂੰ ਕੀ ਕਹਿਣਾ? ਬੋਲ।
ਚਾਅ ਚੜ੍ਹਿਆ ਹੋਇਆ ਅਮਰੂ ਨੂੰ ਵਿਆਹ ਦਾ।
ਇਹ ਤਾਂ ਵੀਡੀਓ 'ਚ ਵੀ ਸੰਗੀ ਜਾਂਦਾ, ਦੱਸ ਦੇ।
ਕਰੈਕਟਰ ਚ ਸੀ ਤਾਈਆਂ ਤਾਂ ਇਹ ਹੱਸੇ ਨਹੀਂ।
ਦੱਸ, ਵਿਆਹ ਕਰਾਉਣਾ ਮੇਰੇ ਨਾਲ?
ਅੱਜ ਮੁੱਕੋ ਨਾਲ ਵਿਆਹ ਕਰਾਉਂਗਾ।
ਉੱਚੀ ਬੋਲ ਦੇ।
ਅੱਜ ਮੁੱਕੋ ਨਾਲ ਵਿਆਹ ਕਰਾਉਂਗਾ।
ਇੱਕ ਹੱਸ ਕੇ ਦਿਖਾ ਦਿਓ ਸਰ।
ਬਾਕੀ ਤੁਸੀਂ ਸਾਰਾ ਹਨਾ ਫਿਲਮ 'ਚ ਦੇਖਿਓ। ਤੇ ਡੈਡੀ ਜੀ, ਤੁਸੀਂ ਕੀ ਕਹੋਗੇ?
ਮੈਂ ਤਾਂ ਬੇਟਾ ਇਹੀ ਕਹੂੰਗਾ ਵੀ ਚਲੋ ਕਿਸੇ ਦੀ ਜ਼ਿੰਦਗੀ ਸੁਧਾਰਨ ਲਈ ਤੁਸੀਂ ਇਹ ਕਦਮ ਚੁੱਕਿਆ, ਉਹ ਮੈਨੂੰ ਵੀ ਨਹੀਂ ਬੁਰਾ ਲੱਗਣਾ।
ਬੁਰਾ ਨਹੀਂ ਲੱਗਣਾ?
ਨਹੀਂ ਲੱਗਣਾ।
ਚਲੋ ਜੀ, ਡੈਡੀ ਤਾਂ ਤਿਆਰ ਹੋ ਗਏ। ਤੇ ਵੀਰੇ ਤੁਸੀਂ? ਇਹ ਮੇਰਾ ਭਰਾ ਬਣਿਆ ਹੋਇਆ।
ਮੇਰਾ ਸੁਭਾਅ ਨਰਮ ਹੈ ਜੀ। ਮੈਂ ਤਾਂ ਦੇਖੋ ਜਿਹੜਾ ਭੈਣ ਦਾ ਫੈਸਲਾ, ਪੜ੍ਹੀ ਲਿਖੀ ਹੈ, ਚੰਗਾ ਫੈਸਲਾ ਹੀ ਲਿਆ ਗਿਆ ਇਹਨੇ ਸੋਚ ਕੇ। ਪਾਣੀ ਲੱਗ ਗਿਆ ਹੁੰਦਾ, ਪਾਣੀ ਪੀ ਕੇ ਆਇਆਗਾ।
ਅੱਛਾ, ਹੋਰ ਤੁਹਾਡਾ ਕਰੈਕਟਰ ਵਧੀਆ ਲੱਗਦਾ ਤੁਹਾਨੂੰ ਫਿਲਮ 'ਚ?
ਹਾਂ, ਚੰਗਾ। ਸਾਡੀ ਕੋਈ ਭੈਣ ਹੈ ਨਹੀਂ ਸੀ, ਭੈਣ ਮਿਲ ਗਈਆਂ ਸਾਨੂੰ ਦੋ ਦੋ।
ਅੱਛਾ, ਠੀਕ ਹੈ ਜੀ। ਸਾਰੀ ਫਿਲਮ ਇੰਜੋਏ ਕਰਿਓ, ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ। ਤੇ ਆਪਾਂ ਭੈਣ ਦੀ ਵੀ ਰਾਏ ਜਾਣ ਲੈਂਦੇ ਆ, ਕੀ ਇਹਨਾਂ ਦਾ ਕੀ ਵਿਚਾਰ ਹੈ। ਹੁਣ ਤੁਸੀਂ ਦੱਸੋ, ਤੁਹਾਨੂੰ ਕਿਵੇਂ ਲੱਗਿਆ ਮੈਂ ਵਿਆਹ ਕਰਾ ਲਿਆ?
ਮੈਨੂੰ ਵਧੀਆ ਵੀ ਲੱਗਿਆ, ਪਰ ਜਿੰਨੀ ਦੇਰ ਮੇਰੇ ਘਰ ਵਾਲਾ ਬਾਹਰ ਨਹੀਂ ਆ ਜਾਂਦਾ, ਮੈਨੂੰ ਇਹ ਵਿਆਹ ਤੋਂ ਖੁਸ਼ੀ ਨਹੀਂ ਹੈਗੀ ਬਿਲਕੁਲ ਵੀ।
ਤੁਸੀਂ ਨਹੀਂ ਚਾਹੁੰਦੇ ਹੈਗੇ ਕਿ ਅਮਰੂ ਦੀ ਜ਼ਿੰਦਗੀ ਬਚਾਵਾਂ ਮੈਂ?
ਦੇਖੋ, ਜ਼ਿੰਦਗੀ ਤਾਂ ਬਚਣੀ ਚਾਹੀਦੀ ਹੈ ਅਮਰੂ ਦੀ, ਪਰ ਇੱਕ ਸਾਈਡ ਮੇਰੇ ਘਰ ਵਾਲਾ ਜੇਲ੍ਹ 'ਚ ਹੈ ਨਾ, ਉਹਨੂੰ ਵੀ ਬਾਹਰ ਕੱਢਣਾ ਨਾ।
ਕੋਈ ਨਾ, ਉਹਨੂੰ ਬੈਠਾ ਰਹਿਣ ਦੇ ਉੱਥੇ।
ਮੇਰਾ ਧਿਆਨ ਹੁਣ ਸਾਰਾ ਮਾਈਂਡ ਉਧਰ ਹੀ ਹੈ ਮੇਰਾ।
ਤੈਨੂੰ ਵੀ ਹੋਰ ਲਿਆ ਦਾਂਗੇ, ਉਹਨੂੰ ਬੈਠਾ ਰਹਿਣ ਦੇ ਉੱਥੇ।
ਨਾ ਨਾ, ਉਹ ਤੋਂ ਬਿਨਾਂ ਹੋਰ ਨਾਲ ਨਹੀਂ।
ਚਲੋ ਠੀਕ ਆ, ਚਲੋ ਜੀ ਫਿਰ ਆਓ ਕਰਦੇ ਆ ਸ਼ੂਟ ਸਟਾਰਟ। ਛੱਡ ਦੇ ਅਮਰੂ ਹੁਣ ਫੋਨ, ਚੱਲ।
ਚਲੋ ਵੀ।
ਅੱਜ ਤੱਕ ਮੇਰਾ ਨਾਮ ਨਹੀਂ ਲਿਆ ਨਾ, ਇਹਦੀ ਭੈਣੇ ਕਹਿੰਦੀ ਹੁੰਦੀ ਆ ਬਸ, ਉਹ ਵੀ ਭੈਣੇ।
ਨਾਮ ਵੈਸੇ ਰੱਖਿਆ।
ਤੇਰਾ ਤਾਂ ਦਿਓਰ ਲੱਗਦਾ ਹੈ, ਤੇਰਾ ਕੀ ਲੱਗਦਾ ਹੈ? ਤੇਰਾ ਖਸਮ ਲੱਗਦਾ ਉਹ?
ਆਹੋ।
ਸਾਰਾ ਦਿਨ ਅਮਰੂ ਅਮਰੂ ਕਰੀ ਜਾਊਗੀ, ਆ ਕੇ ਦੂਜੇ ਥਾਂ ਤੇ ਤੂੰ ਹੁਕਮ ਚਲਾਉਣੀ ਹੈ।
ਹੁਣ ਬੋਲੀ।
ਕਿਵੇਂ? ਤੇਰਾ ਕੀ ਖਸਮ ਲੱਗਦਾ ਉਹ?
ਆਹੋ ਲੱਗਦਾ।
ਉਹ ਭਾਈ ਤੂੰ ਚੁੱਪ ਕਰ।
ਕਰਕੇ ਦੇਖ ਲਈ ਪਾਪਾ, ਮੇਰਾ ਤਾਂ ਇਹਨੇ ਦਿਮਾਗ ਖਰਾਬ ਕਰਤਾ। ਅਮਰੂ ਨਾਲ ਨਾ ਮੈਨੂੰ ਪੂਰੀ ਹਮਦਰਦੀ ਆ, ਅਮਰੂ ਨੂੰ ਵੀ ਪਤਾ ਹੈਗਾ। ਹੁਣ ਮੈਂ ਕੀ ਕਰ ਸਕਦੀ ਆ? ਮੈਂ ਆਪ ਮਜਬੂਰ ਆ, ਮੈਂ ਵੀ ਤਾਂ ਆਪਦਾ ਘਰ ਬਸਾਉਣਾ ਹੈ ਨਾ।
ਉਹ ਪੁੱਤ, ਤੂੰ ਤਾਂ ਕਹੀ ਜਾਂਦੇ ਵੀ ਮੈਨੂੰ ਅਮਰੂ ਨਾਲ ਹਮਦਰਦੀ ਹੈ, ਤੇ ਪਰ ਇੰਦਰ ਨੇ ਕੀ ਸੋਚਿਆ ਅਮਰੂ ਵਾਸਤੇ? ਉਹਨੇ ਇਹ ਸੋਚਿਆ ਵੀ ਬਸ ਮੈਂ ਤਾਂ ਸਾਰੀ ਉਮਰ ਕੰਮ ਹੀ ਲੈਣਾ ਹੈ, ਇਹਨੂੰ ਨਸ਼ਿਆਂ ਤੇ ਲਾ ਦਿਓ।
High court. ਤੇ ਇੱਕ ਹੁਣ ਉਹ ਸੀਗਾ ਨਾ, ਤੇ ਇਹਦਾ ਕੀ ਸੀਗਾ ਕਿ ਨਹੀਂ ਮੈਂ ਪਾਪਾ ਮੈਂ ਦੱਸਿਆ ਸੀ ਮੀਤ ਨੂੰ।
ਮੈਂ ਪਾਪਾ ਮੈਂ ਦੱਸੀ ਸੀ। ਮੀਤ ਨੂੰ ਸਾਰੀ ਗੱਲ। ਮੈਨੂੰ ਆਏ ਸੀ ਚੱਲ ਮੀਤ ਕੋਈ ਹੱਲ ਕਰ ਦੂਗਾ।
ਹਾਂ, ਐ ਕਹਿੰਦੀ ਇਹ ਨਹੀਂ ਸੋਚਦੀ ਇਹ ਗੱਲਾਂ ਨੂੰ, ਇਹ ਤਾਂ ਪਤਾ ਨਹੀਂ ਕੀ ਸਮਝਣ ਲੱਗ ਗਈ ਆਪਦੇ ਆਪ ਨੂੰ। ਐਕਸ਼ਨ।
ਇਹ ਨਹੀਂ ਨਾ ਸੇ
ਚਲ।
ਇਹ ਨਹੀਂ ਨਾ ਸੋਚਦੀ ਇਹਨਾਂ ਗੱਲਾਂ ਨੂੰ, ਪਤਾ ਨਹੀਂ ਆਪਦੇ ਆਪ ਨੂੰ ਕੀ ਸਮਝਣ ਲੱਗ ਗਈ।
ਓਕੇ, ਹੋਰ ਦੇਖਣਾ ਫਿਰ।
ਤੁਸੀਂ ਸ਼ੌਕ ਲੈ ਰਹੇ।
ਅੰਕਲ, ਉਹ ਬਿਸਕੁਟਾਂ ਵਾਲੀ ਕਿਹੜੀ ਗੱਲ ਸੀ? ਕੀ ਹੋ ਗਿਆ ਸੀ? ਲੜਾਈ ਹੋ ਗਈ ਸੀ ਤੁਹਾਡੀ?
ਉਹ ਬੇਟਾ, ਲੜਾਈ ਨਹੀਂ ਹੋਈ ਸੀ। ਮੈਂ ਨਾ ਹਰਿਆਣੇ 'ਚ ਕੰਮ ਕਰਦਾ ਸੀ, ਉੱਥੇ ਮੇਰੇ ਕੋਲ ਇੱਕ ਲੇਬਰ ਵਾਲਾ ਸੀ, ਕਹਿੰਦਾ, "ਮਿਸਤਰੀ ਧੰਨੇ, ਇੱਕ ਬਾਤ ਬਤਾਊਂ?" ਮੈਂ ਉਸਨੂੰ ਕਹਿੰਦਾ, ਮੈਂ ਬੋਲ ਬੇਟਾ, क्या बात? कहता, "मिस्त्री, मैं एक ना मिलिट्री के अफसर के घर काम कर रहा था।" कहता, उसने क्या किया, अफसर कहता घर से बाहर जा रहा था।
ਅੱਛਾ।
उसकी बेटी और दामाद ने आना था कहता घर पे। कहता वो मेरे को बोलता है, "रिंकू, ये ले बिस्कुट, ये तो उनके लिए है, बेटी और दामाद के लिए।"
ਅੱਛਾ।
तो कहता दूसरे बिस्कुट ये कहता कुत्तों के लिए है।
ਕੁੱਤੇ?
कुत्तों को खिलाने हैं कहता ये बिस्कुट।
ਅੱਛਾ।
तो कहता मैंने सोचा ठीक है। कहता मैंने बोला, "साहब, ठीक है, जैसे आप बोलोगे वैसे ही करूँगा।" तो कहता बाद में मिस्त्री मैं तो भूल गया भी कुत्तों वाले कौन से बिस्कुट थे, इंसान वाले कौन से थे। कहता मैंने तो जो कुत्तों वाले बिस्कुट थे वो तो कहता उसकी बेटी और दामाद को रख दिए।
ਹਾਂ।
जो बेटी और दामाद वाले बिस्कुट थे वो कुत्तों को खिला दिए। कहता जब वो आया अफसर भी, "तूने रिंकू सेवा पानी अच्छा किया?" कहता मैंने बोला, "हाँ साहब, ये देखो, ये एक बिस्कुट मैंने कुत्तों को खिला दिए। ये बिस्कुट जो आपने बोला था, मैंने आपकी बेटी और दामाद को खिला दिया। कहता, ए साले मूर्ख, ये तो कुत्तों वाले बिस्कुट है जो बेटी और दामाद को खिला दिए। <laughs> जो तुमने कुत्तों को डाल दिए वो उन्होंने देने थे।
ਅੱਛਾ, ਫਿਰ?
फिर कहना उसने मेरे को बहुत डांटा। कहना मैंने बोला साहब बिस्कुट तो बिस्कुट है, भले वो कुत्तों वाले हैं भले वो इंसानों वाले हैं, बने तो एक जगह ही है। बस कहना फिर मैंने उससे पैंडा छुड़ाया।
ਅੱਛਾ, ਹੋ ਜਾਂਦਾ ਹੈ, ਕਈ ਵਾਰੀ ਭੁੱਲ ਜਾਂਦੇ ਆ। ਤੁਸੀਂ ਵੀ ਜਿਹੜੇ ਦੇਖ ਰਹੇ ਹੋ ਨਾ ਸਾਨੂੰ, ਧਿਆਨ ਨਾਲ ਰੱਖਿਆ ਕਰੋ ਬਿਸਕੁਟ, ਕੁੱਤਿਆਂ ਵਾਲੇ ਬਿਸਕੁਟ ਅਲੱਗ ਰੱਖਿਆ ਕਰੋ ਤੇ ਬੰਦਿਆਂ ਵਾਲੇ ਅਲੱਗ ਰੱਖਿਆ ਕਰੋ।
ਵਧੀਆ ਲੈ ਲੈਂਦਾ।
ਤੁਹਾਨੂੰ ਦਿਖਾਉਂਦੇ ਆ ਉਹ ਭਾਗਾਂ ਵਾਲੀ ਥਾਂ ਜਿੱਥੇ ਹੁਣ ਅਮਰੂ ਤੇ ਮੁੱਕੋ ਦੇ ਵਿਆਹ ਦੀ ਗੱਲ ਪੱਕੀ ਹੋਣ ਜਾ ਰਹੀ ਹੈ।
ਇਹ ਇੱਧਰ ਨੂੰ ਤੁਰ ਪਈ, ਇੱਧਰ ਨੂੰ ਜਾਈ ਜਾਊ, ਜਦੋਂ ਉੱਥੇ ਜਾਵਾਂਗੀ ਫੇਰ ਮੈਂ ਉੱਧਰ ਨੂੰ ਤੁਰੂੰਗਾ। ਇਹ ਸੀਨ ਇੱਥੋਂ ਲੈ ਲਈ ਚੰਗਾ, ਉੱਥੇ ਬੈਠਦੇ ਆ ਤੱਕ ਦਾ ਲੈ ਲਈ ਕੱਲਾ। ਚੱਲ ਮੁੱਕੋ।
ਆਏ ਹਾਏ।
ਕੁਝ ਨਹੀਂ, ਕੁਝ ਨਹੀਂ, ਚਲੋ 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 ਚਲੋ।
ਲਓ ਜੀ, ਹੁਣ ਸਾਡੇ ਵਿਆਹ ਦੀ ਗੱਲ ਪੱਕੀ ਹੋ ਰਹੀ ਆ। ਠੀਕ ਹੈ, ਚੱਲਾਂ ਮੈਂ ਸੈੱਟ ਤੇ, ਬਾਅਦ ਚ ਬਣਾਵਾਂਗੇ। ਮੈਨੇ
ਮੈਂ ਕਿ ਬਸ ਇਹ ਚ ਪਾ ਲਓ।
ਲਓ ਜੀ, ਅਸੀਂ ਕਰਾ ਲਿਆ ਵਿਆਹ। ਆ ਜਾ ਅਮਰੂ।
ਆ ਗਿਆ ਮੁੱਕੋ ਮੈਂ ਇਨਸਾਨ।
ਆ ਹੈਗੇ ਨੇ ਕੋਰਟ ਮੈਰਿਜ ਦੇ ਕਾਗਜ਼।
ਸਿੱਧੇ ਨਾ ਕਰ, ਪਤਾ ਲੱਗ ਜੂ ਅੰਬੈਸੀ ਵਾਲੇ ਨੇ।
ਆ ਕੋਰਟ ਮੈਰਿਜ ਦੇ ਕਾਗਜ਼ ਤੇ ਹੁਣ ਆਪਾਂ ਅੱਧ ਦੇ ਮਾਲਕ ਬਣ ਗਏ ਆ ਘਰ ਦੇ।
ਬੱਕਰੇ ਬੁਲਾ ਲਾਂਗੇ। ਚਾਰ
ਪਾਪਾ ਜੀ, ਕਿਵੇਂ ਲੱਗਿਆ?
ਉਹ ਭਾਈ, ਮੈਨੂੰ ਤਾਂ ਵਧੀਆ ਲੱਗਿਆ ਪਰ ਨਾਲ ਦੁੱਖ ਵੀ ਲੱਗਿਆ।
ਦੁੱਖ ਹੀ ਲੱਗਿਆ ਬਾਪਾ। ਆ ਪਿੰਡ ਦਾ MBBS doctor ਭਾਲਣਾ ਦੀ ਤੇਰੇ ਵਾਸਤੇ, ਅਮਰੂ ਪੱਲੇ ਪੈ ਗਿਆ ਵਿਚਾਰਾ। ਉਹ ਬੰਦੇ ਨੂੰ ਬਹੁਤ ਦੁੱਖ।
ਮੈਨੂੰ ਤਾਂ ਬਹੁਤ ਦੁੱਖ ਆ, ਜੁੱਤੀਆਂ ਨਾਲ ਸਿਰ ਹੀ ਸਿਰ ਭੰਨਣਾ ਜੀ ਕਰਦਾ ਤੇਰਾ।
ਕਿਉਂ, ਮੈਂ ਕੀ ਗਲਤ ਕੀਤਾ?
ਅੱਧੀ ਜ਼ਮੀਨ ਲੈ ਗਈ, ਹੁਣ ਤਾਂ 8 ਕਿੱਲੇ ਰੱਖਣ ਦੀ ਜਾਗਦੀ।
ਉਹ ਭਾਈ, ਤੇਰੀਆਂ ਦੋਨੇ ਗੱਲਾਂ ਨੇ।
ਤੁਹਾਨੂੰ ਕੀ ਲੱਗਦਾ ਸੀ? ਹਾਂ।
ਇੱਕ ਪਾਸੇ ਕਿਸੇ ਦੀ ਜ਼ਿੰਦਗੀ ਬਣਾਉਣ ਲਈ ਤੂੰ ਆ ਕਦਮ ਚੱਕਿਆ, ਪਰ ਦੂਜੇ ਪਾਸੇ ਮੈਨੂੰ ਦੁੱਖ ਵੀ ਹੋਇਆ। ਤੈਨੂੰ ਮੈਂ ਪੜ੍ਹਾ ਲਿਖਾ ਕੇ ਡਾਕਟਰ ਬਣਾਇਆ ਸੀ, ਠੀਕ ਹੈ?
ਪਾਪਾ ਜੀ, ਤੁਸੀਂ ਇਹੀ ਕਿਹਾ ਸੀ ਜੇ ਕਿਸੇ ਦੀ ਅੱਖਾਂ ਸਾਹਮਣੇ ਜ਼ਿੰਦਗੀ ਬਰਬਾਦ ਹੁੰਦੀ ਹੋਵੇ ਨਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਆ।
ਸ਼ਾਬਾਸ਼ ਪੁੱਤ, ਤੂੰ ਮੇਰੀ ਗੱਲ ਯਾਦ ਰੱਖੀ।
ਮੈਂ ਤਾਂ ਤੁਹਾਡੀ ਗੱਲ ਹੀ ਮੰਨੀ ਆ।
ਦੀ ਤਾਂ ਹੈਗੀ।
ਡੋਲ ਦੋ, ਡੋਲ ਦੋ।
ਠੀਕ ਹੈ ਦੋਸਤੋ, ਸਾਡੀ ਵੀਡੀਓ ਵੀ ਦੇਖਿਓ, ਕਮੈਂਟ ਲਾਈਕ ਕਰਿਓ ਹਨਾ। ਵੀਡੀਓ ਆ ਗਈ
ਆਪਣੇ ਚੈਨਲ Aman duggal ਤੇ ਇਹ ਸੀਰੀਜ਼ ਚੱਲ ਰਹੀ ਹੈ ਅਮਰੂ ਵਾਲੀ, ਸਾਰੇ ਜਾਣੇ ਉਹਨੂੰ ਵੀ ਸਪੋਰਟ ਕਰੋ, ਜਿਵੇਂ ਜੱਟ ਬੀਟ ਵਾਲੀਆਂ, Babbal Kaur ਵਾਲੀਆਂ ਵੀਡੀਓ ਨੂੰ ਪਸੰਦ ਕਰਦੇ ਹੋ, ਉਹਨਾਂ ਨੂੰ support ਕਰੋ।
ਆਪਣੇ ਤੇ ਵੀ ਆਉਣਗੀਆਂ ਫਿਲਮਾਂ, ਟੈਨਸ਼ਨ ਨਾ ਲਓ, ਆਪਾਂ ਵੀ ਪਾ ਰਹੇ ਹਾਂ ਹੁਣ ਤੇ ਵਲੌਗ ਤਾਂ ਆਉਂਦੇ ਹੀ ਰਹਿੰਦੇ ਨੇ। ਚੱਕ ਦੋ ਫੱਟੇ।
ਕਰ ਦੋ ਬਾਏ ਸਾਰੇ।
ਤੁਹਾਡੀ ਸਪੋਰਟ ਨਾਲ ਹੀ ਅਸੀਂ ਸਾਰੇ ਆਰਟਿਸਟ ਜੁੜੇ ਹੁੰਦੇ ਆ।
ਹਾਂਜੀ, ਜ਼ਰੂਰ
ਅਗਰ ਤੁਸੀਂ ਸਪੋਰਟ ਕਰੋਗੇ, ਤੁਸੀਂ ਸਾਨੂੰ ਪਸੰਦ ਕਰੋਗੇ, ਤਾਂ ਹੀ ਸਾਡਾ ਹੌਸਲਾ ਹੁੰਦਾ।
ਸਾਡਾ ਲੱਗਿਆ ਅਸੀਂ ਚੱਲੇ ਹਾਂ। ਫਲਾਈਟ ਦਾ ਟਾਈਮ ਹੋ ਰਿਹਾ।
ਹਾਂਜੀ, ਇਹਨਾਂ ਦੀ ਵੀਡੀਓ ਦੇ ਵਿੱਚ Charno ਵੀ ਹੈ, ਸੋ Charno ਨੂੰ ਸਾਰੇ ਪਸੰਦ ਤਾਂ ਕਰਦੇ ਨੇ, ਤਾਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। Aman duggal channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।
ਅਸੀਂ ਤਾਂ ਦੁਬਈ ਜਾਂਦੇ ਆ ਭਾਈ।
ਅਸੀਂ ਤਾਂ ਚੱਲੇ ਆ।
ਅਸੀਂ ਤਾਂ ਦੁਬਈ ਜਾਂਦੇ ਆ।
ਸਾਡਾ ਵੀਜ਼ਾ ਆ ਗਿਆ, ਹੁਣ ਸਾਡੀ ਫਲਾਈਟ ਹੈ, ਅਸੀਂ ਲੇਟ ਹੋ ਰਹੇ ਹਾਂ। Bye bye. ਚੱਲ ਬਾਈ।
ਮੈਡਮ, ਇੱਕ ਗੱਲ ਦੱਸੋ ਜੀ।
ਹਾਂਜੀ।
ਲੋਕ ਕਹਿੰਦੇ ਨੇ ਵੀ ਜਨਾਨੀ 'ਚ 365 ਚਲਿੱਤਰ ਹੁੰਦੇ ਆ, ਇਹ ਗੱਲ ਸਹੀ ਹੈ ਜੀ?
ਜਮਾ ਸਹੀ ਹੈ, ਬਿਲਕੁਲ। ਦੇਖੋ, ਸਾਲ 'ਚ 365 ਦਿਨ ਹੁੰਦੇ ਨੇ।
ਹਾਂਜੀ।
ਤੇ ਇੱਕ ਚਲਿੱਤਰ ਅਸੀਂ ਹਰ ਰੋਜ਼ ਚਲਾਣਾ ਹੁੰਦਾ।
ਹਾਂਜੀ।
ਤੇ ਜਿਹੜਾ ਚਲਿੱਤਰ ਇੱਕ ਵਾਰੀ ਚਲਾ ਲਿਆ, ਉਹ ਅਸੀਂ ਸਾਰਾ ਸਾਲ ਰਿਪੀਟ ਨਹੀਂ ਕਰਦੀਆਂ।
ਅੱਛਾ ਜੀ।
ਇਸ ਕਰਕੇ ਸਾਡੇ 'ਚ 365 ਚਲਿੱਤਰ ਹੁੰਦੇ ਨੇ।
ਠੀਕ ਹੈ।
No, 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 no.
ਤੂੰ ਐ ਕਰ, ਪਾਪੇ ਨੂੰ ਫੋਨ ਕਰ। ਪਾਪੇ ਦੀ ਤਾਂ ਇਹ ਲਾਡਲੀ ਐ, ਇਹਨੇ ਕਦੇ ਅੱਜ ਤੱਕ ਪਾਪੇ ਦੀ ਗੱਲ ਨਹੀਂ ਮੋੜੀ ਹੈਗੀ। ਪਾਪਾ ਆਪੀ ਮਨਾ ਲੂ ਇਹਨੂੰ। ਤੂੰ ਐ ਕਰ, ਜਾ ਕੇ ਫੋਨ ਕਰ ਹੁਣ ਇਹਨੂੰ।
ਓਕੇ।